ਤੁਸੀਂ ਕੀ ਗੱਲ ਕਰ ਰਹੇ ਸਕੂਲ ਬਾਰੇ?
ਵੈਨ ਚ ਮੈਨੂੰ ਕਿਸੇ ਨੇ ਮਾਰੇ, ਮੈਂ ਤੁਹਾਡੇ ਨਾਲ ਅੱਜ ਗੱਲ ਨਹੀਂ ਕਰਨੀ ਕੋਈ।
ਉਹ ਕਿਉਂ ਨਹੀਂ ਗੱਲ ਕਰਨੀ ਯਾਰ, ਕੀ ਹੋ ਗਿਆ?
ਫਿਰ ਵੈਨ ਚ ਕਿਸੇ ਨੇ ਮਾਰੇ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ ਅੱਜ।
ਅੱਛਾ ਅੱਛਾ ਅੱਛਾ, ਗੱਲ ਕਰਨੀ ਨਹੀਂ ਹੈ ਨਾ। ਤੇ ਮਾਰਿਆ ਕੀ, ਗੱਲ ਕੀ ਹੋਈ ਸੀ?
ਗੱਲ ਥੋੜੀ ਜਿਹੀ ਮੈਂ ਨਾ ਔਰ ਤੂੰ ਕਿਹਾ ਸੀ ਮੈਡਮ ਨੂੰ ਕਹਿ ਦੇ ਅਸੀਂ ਚੀਜ਼ੀ ਖਾ ਲਈਏ ਤੇ ਉਹਨੇ ਮੇਰੇ ਕੁੱਟ ਦਿਆ ਮੈਨੂੰ।
ਹਾਂ। ਹਾਂ। ਹੂੰ। ਅੱਛਾ ਅੱਛਾ, ਕੁੱਟਤਾ ਮੈਡਮ ਨੇ। ਤੂੰ ਕਿਹਾ ਮੈਂ ਮਾੜੀ ਚੀਜ਼ੀ ਖਾ ਲਵਾਂ, ਹੈ ਨਾ? ਕਿਉਂ, ਕੀ ਕਿਹੜੀ ਚੀਜ਼ੀ ਖਾਣੀ ਸੀ ਮਤਲਬ?
ਉਹ ਜਿਹੜੇ ਫਨ ਪੌਪ ਖਾਣੇ ਸੀ।
ਹਾਂ।
ਤੇ ਮੈਡਮ ਨੇ ਕਿਹਾ ਨਹੀਂ ਖਾਣੇ।
ਅੱਛਾ, ਫਨ।
ਮਾਰਿਆ ਵੀ।
ਅੱਛਾ, ਮਾਰਿਆ ਵੀ ਤੈਨੂੰ। ਠੀਕ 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 ਠੀਕ। ਕਿਹੜੀ ਮੈਡਮ ਨੇ ਕੁੱਟਿਆ, ਪ੍ਰਿੰਸੀਪਲ ਨੇ? ਕਿੱਥੇ ਮਾਰਿਆ ਸੀ?
ਮਾਰ ਇੱਥੇ ਇੱਥੇ ਇੱਥੇ।
ਓ ਹੋ ਹੋ ਹੋ, ਦਰਦ ਹੋਈ ਹੋਣੀ ਹੈ ਨਾ? ਅੱਛਾ, ਬਿਨਾਂ ਗੱਲ ਤੋਂ ਕੁੱਟਤਾ ਮੈਡਮ ਨੇ ਅੱਜ। ਓ ਯਾਰ, ਗੱਲ।
ਸੋਟੀ ਵੀ ਮਾਰੀ ਚੁੱਕ ਕੇ।
ਸੋਟੀ ਮਾਰੀ ਚੁੱਕ ਕੇ? ਕਿੱਥੇ ਚੁੱਕੀ ਸੀ ਸੋਟੀ ਉਹਨੇ?
ਬਈ ਡੰਡਾ ਕਿਤੇ ਹੁੰਦਾ।
ਤੂੰ ਤਾਂ ਛੁੱਟੀ ਕਰਦਾ ਹੀ ਨਹੀਂ ਸਗੋਂ, ਤੂੰ ਤਾਂ ਰੋਜ਼ ਸਕੂਲੇ ਜਾਣਾ ਹੈ ਨਾ ਮਿੱਠੂ, ਹੈ ਨਾ?
ਨਹੀਂ, ਉਹਦੀ ਤਾਂ ਕੋਈ ਬਾਤ ਗੱਲਬਾਤ ਨਹੀਂ।
ਹੂੰ।
ਔਰ ਮੈਂ ਚੀਜ਼ ਮੰਗ ਮੈਂ ਤੇ ਚੀਜ਼ ਕਹਿਣ ਦਾ ਪਿਆ ਸੀ ਤੇ ਮਾਰਦਾ ਮੈਨੂੰ।
ਹੂੰ। ਉਹ ਅੱਛਾ, ਤੂੰ ਉਹ ਚੀਜ਼ ਕਹਿੰਦਾ ਪਿਆ ਸੀ ਨਾ? ਕਿਹੜੀ ਚੀਜ਼ ਕਹਿੰਦਾ ਪਿਆ ਸੀ?
ਉਹ ਫਨ ਪੌਪ।
ਅੱਛਾ, ਤੂੰ ਕਿਹਾ ਮੈਂ ਫਨ ਪੌਪ ਖਾਣੇ ਤੇ ਮਾਰਨ ਲੱਗ ਪਏ। ਅੱਛਾ, ਠੀਕ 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 ਠੀਕ। ਹੋਰ ਕੀ ਕਿਹੜੀ? ਅੱਛਾ, ਤੂੰ ਕਿ- ਦੱਸਿਆ ਵੀ ਕਿਹੜੀ ਮੈਡਮ ਮਾਰਦੀ ਕੁੱਟਦੀ ਹੈ, ਕਿਹੜੀ ਸੀ ਉਹ, ਦੁਪਿੰਦਰ? ਅੱਛਾ ਅੱਛਾ, ਉਹ ਕਿਉਂ ਕੁੱਟਦੀ ਹੈ?
ਵੈਸੇ ਹੀ।
ਹੂੰ, ਵੈਸੇ ਕੁੱਟਦੀ ਹੈ। ਅੱਛਾ, ਤੇ ਤੂੰ ਘਰ ਆ- ਤੂੰ ਪ੍ਰਿੰਸੀਪਲ ਮੈਡਮ ਉਹਦੀ ਕੰਪਲੇਂਟ ਨਹੀਂ ਕੀਤੀ ਕਿ ਮੈਨੂੰ ਮੈਡਮ ਮਾਰਦੀ ਹੈ?
ਕੰਪਲੇਂਟ ਕੀਆ, ਜੇ ਚਪੇੜਾਂ ਮਾਰੀ, ਮੈਂ ਕੀ ਕਰਾਂਗਾ?
ਓ, ਚਪੇੜਾਂ ਮਾਰੀਆਂ, ਤੂੰ ਕੀ ਕਰੇਗਾ ਨਾ? ਤੂੰ ਮਾਸਟਰ ਨੂੰ ਨਹੀਂ ਕਿਹਾ? ਮਾਸਟਰ ਹੈ ਨਹੀਂ ਸਕੂਲੇ? ਕੀ ਕਹਿੰਦਾ ਉਹ?
ਉਹਨੇ ਤੇ ਆਪ ਇੱਥੇ ਲੱਤ ਗੁੱਸੇ ਮਾਰੇ।
ਕਿੱਥੇ ਮਾਰੇ? ਹੈਂ, ਘੂਸੇ ਮਾਰੇ ਆਪਕੇ? ਮੁੱਕੇ ਬਣਾ ਕਰ ਮਾਰੇ ਹੈ ਨਾ? ਅੱਛਾ, ਤੇ ਤੂੰ ਪ- ਅੱਛਾ ਠੀਕ ਹੈ। ਫਿਰ ਤੂੰ ਕਾ- ਕੀ ਕਿਹਾ ਸਰ ਨੂੰ ਕਿ ਮੈਂ ਕੰਮ ਕੁਮ ਕਰਾਂਗਾ ਕਿ ਹੁਣ ਨੀ ਮੈਂ ਚੀਜ਼ ਖਾਂਦਾ? ਹੂੰ, ਮਾਣੋ ਆ ਗਈ ਮਾਣੋ। ਅੱਛਾ, ਇਹਨੂੰ ਤਾਂ ਨਹੀਂ ਕੁੱਟਿਆ ਮੈਡਮ ਨੇ?
ਇਹ ਤੇ ਆਂਦੀ ਨਹੀਂ।
ਅੱਛਾ, ਇਹ ਜਾਂਦੀ ਨਹੀਂ ਹੈਗੀ, ਇਹ ਵੱਡੀ ਹੋ ਗਈ ਹੈ ਨਾ ਤਾਂ ਕਰਕੇ। ਅੱਛਾ, ਤੇ ਉਹ ਮੇਰੀ ਗੱਲ ਸੁਣ ਮਿੱਠੂ, ਉਹ ਫਿਰ ਬੱਸ ਕੇ ਬੱਸ ਵਿੱਚ ਤੂੰ ਅਗਲੀ ਸੀਟ ਤੇ ਬਹਿਣਾ ਕਿ ਪਿਛਲੀ ਸੀਟ ਤੇ ਯਾਰ?
ਹੂੰ।
ਅੱਜ ਮਿੱਠੂ ਸਾਈਡ ਹੈ ਨਾ ਯਾਰ, ਅੱਗੇ ਬਹਿਣਾ ਹੈ ਨਾ। ਤੇ ਤੇਰੇ ਨਾਲ ਕੋਈ ਬਹਿੰਦਾ ਤਾਂ ਨਹੀਂ ਹੈਗਾ ਕੋਈ ਮੁੰਡਾ ਮੁੰਡਾ?
ਰਹਿੰਦਾ।
ਕੀ, ਕੌਣ ਬਹਿੰਦਾ?
ਉਹ ਬਾਣੀ ਰੀਤ ਪੈਂਦੀ।
ਬਾਣੀ ਰੀਤ ਬਹਿੰਦੀ ਹੈ। ਅੱਛਾ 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 ਅੱਛਾ, ਬਾਣੀ ਚੀਜ਼ ਦਿੰਦੀ ਹੁੰਦੀ ਕਿ ਨਹੀਂ?
ਦਿੰਦੀ ਤੇ ਹੈ ਥੋੜੀ ਬਹੁਤੀ।
ਅੱਛਾ, ਤੇ ਤੂੰ ਆਪਣੇ ਪੈਸੇ ਲੈ ਕੇ ਨਹੀਂ ਜਾਂਦਾ?
ਜਾਣਾ।
ਕਿੰਨੇ ਪੈਸੇ ਲੈ ਕੇ ਜਾਣਾ ਤੂੰ ਰੋਜ਼ ਘਰੋਂ?
ਹੂੰ, ਦਸ।
ਹੂੰ?
ਦਸ।
ਬਸ ਤੂੰ ਦਸ ਰੁਪਏ ਲੈ ਕੇ ਜਾਣਾ, ਠੀਕ ਹੈ।
ਜੇ ਛੁੱਟੀ ਹੁੰਦੀ ਉਦੋਂ ਵੀ ਲੈ ਲੈਣਾ।
ਅੱਛਾ।
ਠੀਕ ਹੈ, ਰੋਜ਼ ਦਸ ਰੁਪਈਏ। ਹੁਣ ਕਿੰਨੇ ਪੈਸੇ ਕੋਲ ਨੇ ਫਿਰ?
ਹੈਂ?
ਹੁਣ ਕਿੰਨੇ ਕੋਲ ਨੇ?
ਦਸ ਰੁਪਈਏ ਦੇ ਬਣ
ਦਸ ਰੁਪਏ ਜਮੈਟਰੀ ਵਿੱਚ। ਜਮੈਟਰੀ 'ਚ ਕੀ ਕੀ ਰੱਖਿਆ ਹੋਇਆ?
ਪੈਨ ਤੇ ਕਿੰਨੇ ਸਾਰੇ ਕਲਰ ਤੇ ਪੈਸੇ ਤੇ ਉਸ ਦੋ ਸੌ ਮਿੰਟ।
ਹੂੰ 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 ਦੋ ਸ਼ੋਪਨਰ। ਤੇ ਪ੍ਰਕਾਰ ਵੀ ਹੁੰਦੀ ਵੈਸੇ ਜਮੈਟਰੀ ਦੇ ਵਿੱਚ ਨਾ? ਪ੍ਰਕਾਰ ਵੀ ਹੁੰਦੀ ਜਮੈਟਰੀ ਵਿੱਚ ਨਾ? ਅੱਛਾ, ਐਦਾਂ ਹੱਸੀ, ਏਦਾਂ ਫਿਰ ਹੱਸੀ, ਖੁੱਲ ਕੇ ਹੱਸ, ਮੂੰਹ ਮੀਚ ਕੇ ਨਹੀਂ, ਐਦਾਂ ਕਰ, ਹਾਂ ਹਾਂ। ਅੱਛਾ, ਤੇ ਅੱਛਾ, ਤੁਸੀਂ ਦੁਪਿੰਦਰ ਮੈਡਮ ਹੈ ਨਾ, ਕਿਹੜਾ ਸਬਜੈਕਟ ਪੜ੍ਹਾਉਂਦੇ ਨੇ ਉਹ?
Math, English.
Math, English ਹੈ ਨਾ? ਹੂੰ, ਠੀਕ ਹੈ, ਠੀਕ। ਹੂੰ, ਮੈਥ ਵਧੀਆ ਪੜ੍ਹਾਉਂਦੇ ਨੇ ਕਿ ਇੰਗਲਿਸ਼ ਵਧੀਆ ਪੜ੍ਹਾਉਂਦੇ ਨੇ?
ਹੈਂ?
ਮੈਥ ਵਧੀਆ ਪੜ੍ਹਾਉਂਦੇ ਨੇ ਕਿ ਇੰਗਲਿਸ਼?
ਦੋਨੋਂ।
ਦੋਨੋਂ ਵਧੀਆ ਪੜ੍ਹਾਉਂਦੇ ਨੇ।
ਹਾਂ ਜੀ। ਵੈਸੇ ਥੋੜੀ ਜਿਹੀ ਮਿਸਟੇਕ ਹੋ ਜਾਂਦੀ, ਮੈਡਮ ਠੀਕ ਕਰ ਦਿੰਦੀ।
ਕਿਹੜੀ ਮਿਸਟੇਕ ਹੋ ਜਾਂਦੀ ਹੈ?
ਥੋੜੀ ਥੋੜੀ ਹੋ ਜਾਂਦੀ ਏ ਤੇ ਮੈਡਮ ਕਰ ਦਿੰਦੀ।
ਅੱਛਾ। ਅੱਛਾ ਅੱਛਾ, ਫਿਰ?
ਤੇ ਫਿਰ ਖੇਡਣਾ ਹੀ ਆ।
ਅੱਛਾ।
ਗਰਾਊਂਡ ਸਵੇਰੇ ਸਵੇਰੇ
ਤੂੰ ਸਵੇਰ ਤੋਂ ਤੂੰ ਸਕੂਲ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਤੱਕ ਕੀ ਕਰਨਾ, ਮੈਨੂੰ ਸਾਰੀ ਗੱਲ ਦੱਸ।
ਉਹ ਖੇਡਣਾ ਹੀ ਆ।
ਅੱਛਾ।
ਖੇਡਣੇ ਆ, ਲੰਚ ਕਰਨੇ ਆ ਤੇ ਬਸ ਚੀਜ਼ ਖਾਂਦੇ ਆ, ਪਾਣੀ ਪੀਂਦੇ ਆ ਤੇ ਖੇਡਦੇ ਆ ਤੇ ਗਰਾਊਂਡ 'ਚ ਹੀ ਆਉਂਦੇ ਆ ਬਸ।
ਹੂੰ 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 ਅੱਛਾ।
ਤੇ ਖੇਡ ਫਿਰ ਐਵੇਂ ਫਿਰ ਮਜ਼ੇ ਕਰਨੇ ਤੇ ਛੁੱਟੀ ਹੁੰਦੀ।
ਅੱਛਾ, ਮਜ਼ੇ ਵੀ ਕਰਦੇ ਹੋ? ਕੀ ਕੀ ਮਜ਼ੇ ਕਰਦੇ ਫਿਰ?
ਛੁੱਟੀ ਟਾਈਮ ਹੀ ਕਰਦੇ ਘਰ ਆ ਕੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਛੁੱਟੀ ਟਾਈਮ ਮਜ਼ੇ ਕਰਦੇ ਹੋ? ਅੱਛਾ, ਅੱਧਾ ਛੁੱਟੀ ਕਿੰਨੇ ਘੰਟੇ ਦੀ ਹੁੰਦੀ ਹੈ?
ਤਿੰਨ।
ਤਿੰਨ ਘੰਟੇ ਛੁੱਟੀ ਹੁੰਦੀ ਹੈ? ਅੱਛਾ।
ਤਿੰਨ ਵਜੇ ਛੁੱਟੀ ਹੁੰਦੀ ਏ ਜਲਦੀ ਤੇ ਲੇਟ ਸਕੂਲ ਜਾਣਾ ਹੁੰਦਾ।
ਹੂੰ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਹੋਰ ਗੱਲਬਾਤ?
ਨਾਲੇ
ਹੂੰ
ਨਾਲੇ ਸਕੂਲ 'ਚ ਟਾਈਮ ਪਾਸ ਕਰਨਾ ਤੇ ਹੁੰਦਾ ਏ।
ਹੂੰ ਹੂੰ ਅੱਛਾ ਅੱਛਾ, ਟਾਈਮ ਪਾਸ ਕਰਨਾ ਹੁੰਦਾ। ਅੱਛਾ।
ਸਕੂਲ 'ਚ ਜਾਂਦੇ ਹੀ ਖੇਡਦੇ ਹੁੰਦੇ ਆ।
ਮੈਂ ਮੈਂ ਸੁਣਿਆ ਤੇ ਤੂੰ ਸਹੇਲੀ ਵੀ ਬਣਾਈ ਇੱਕ, ਲੱਗਿਆ ਪਤਾ ਮੈਨੂੰ।
ਬਣਾਈ ਹੈ।
ਹੈਂ, ਕੀ ਬਣਾਈ? ਗਰਲਫ੍ਰੈਂਡ ਬਣਾਈ ਹੈ? ਅੱਛਾ, ਕੀ ਨਾਂ ਇਹਦਾ?
ਮੈਂ ਤੇ ਮੁੜਦਾ ਨਹੀਂ, ਮੇਰੇ ਪਾਪਾ ਨੇ ਵੀ ਬਣਾਈ।
ਅੱਛਾ, ਕਿਹੜੀ ਮੈਡਮ ਕਿਹੜੀ ਬਣਾਈ ਹੈ? ਹੈਂ, ਕੌਣ ਬਣਾਈ ਹੈ? ਹੈਂ?
ਦੱਸਣਾ ਨਹੀਂ ਮੈਂ।
ਕੀ ਨਾਮ ਨਹੀਂ ਦੱਸਣਾ। ਕਿੱਥੇ ਬਣਾਈ ਹੈ?
ਸਕੂਲ 'ਚ।
ਸਕੂਲ 'ਚ ਬਣਾਈ ਹੈ, ਠੀਕ ਹੈ। ਤੂੰ ਨਹੀਂ ਬਣਾਈ ਗਰਲਫ੍ਰੈਂਡ, ਹੈ ਨਾ?
ਮੇਰੇ ਪਾਪਾ ਨੂੰ ਤੇ ਛੋੜੋ, ਮੇਰੇ ਚਾਚੂ ਨੇ ਤਿੰਨ ਬਣਾਈਆਂ।
ਹੂੰ ਉਹ।